ਸਤਿ ਸ਼੍ਰੀ ਅਕਾਲ ਪਿਆਰੇ ਛੇਵੀਂ ਜਮਾਤ ਦੇ ਵਿਦਿਆਰਥੀਓ, ਇਹ ਹੈ ਪਾਠ 17, ਅਸਲ ਗੱਲ। ਇੱਕ ਵਾਰ ਦੀ ਗੱਲ ਹੈ, ਪਿੰਡ ਦੀ ਸੱਥ ਵਿੱਚ ਕੁਝ ਲੋਕ ਬੈਠੇ ਸਨ। ਆਥਣ ਵੇਲਾ ਸੀ। ਆਥਣ ਵੇਲਾ ਯਾਨੀ ਸ਼ਾਮ ਦਾ ਵੇਲਾ ਸੀ। ਮੱਠੀ ਮੱਠੀ ਯਾਨੀ ਮਿੱਠੀ ਮਿੱਠੀ ਸਰਦੀ ਦਾ ਮੌਸਮ ਸੀ। ਹਰ ਰੋਜ਼ ਵਾਂਗ ਸੱਥ 'ਚ ਜੁੜੇ ਲੋਕ ਗੱਲਾਂ ਕਰਨ ਦਾ ਸਵਾਦ ਲੈ ਰਹੇ ਸਨ। ਸੱਥ ਵਿੱਚ ਯਾਨੀ ਜਿੱਥੇ ਪਿੰਡ ਦੀ ਸਾਂਝੀ ਖੁੱਲ੍ਹੀ ਥਾਂ ਹੁੰਦੀ ਹੈ, ਜਿੱਥੇ ਸਾਰੇ ਲੋਕੀ ਬੈਠ ਕੇ ਗੱਲਾਂ ਕਰਦੇ ਨੇ। ਅੱਜ ਦੀ ਝੁੰਡਲੀ ਵਿੱਚ ਬੁੱਢੇ, ਅੱਧਖੜ ਤੇ ਨੌਜਵਾਨ ਸ਼ਾਮਲ ਸਨ। ਗੱਲਾਂ 'ਚੋਂ ਗੱਲ ਤੁਰਦੀ ਤੁਰਦੀ ਅੱਜ ਦੀ ਝੁੰਡਲੀ ਯਾਨੀ ਮਹਿਫ਼ਿਲ ਵਿੱਚ ਬੁੱਢੇ, ਨੌਜਵਾਨ ਸਾਰੇ ਬੰਦੇ ਸ਼ਾਮਲ ਸਨ। ਗੱਲਾਂ 'ਚੋਂ ਗੱਲ ਤੁਰਦੀ ਤੁਰਦੀ ਇਸ ਨੁਕਤੇ 'ਤੇ ਆ ਗਈ ਕਿ ਸ੍ਰਿਸ਼ਟੀ ਦਾ ਕੰਮ ਕਿਵੇਂ ਚੱਲਦਾ ਹੈ, ਯਾਨੀ ਸੰਸਾਰ ਦਾ ਕੰਮ ਕਿਵੇਂ ਚੱਲਦਾ ਹੈ। ਐਡੇ ਵੱਡੇ ਸੰਸਾਰ ਵਿੱਚ ਕਿੰਨੇ ਲੋਕ ਰਹਿੰਦੇ ਹਨ? ਲੋਕਾਂ ਦੀਆਂ ਲੋੜਾਂ ਕਿਵੇਂ ਪੂਰੀਆਂ ਹੁੰਦੀਆਂ ਹਨ? ਸਭ ਤੋਂ ਵੱਡੀ ਦੇਣ ਕਿਸ ਦੀ ਹੈ? ਕਿਸ ਦੇ ਸਹਾਰੇ ਸੰਸਾਰ ਦਾ ਨਿਰਬਾਹ ਹੁੰਦਾ ਹੈ, ਯਾਨੀ ਗੁਜ਼ਾਰਾ ਹੁੰਦਾ ਹੈ? ਸੱਥ 'ਚ ਬੈਠਾ ਇੱਕ ਕਿਸਾਨ ਬੋਲਿਆ, "ਲਓ ਬਈ, ਗੱਲ ਤਾਂ ਸਾਰੀ ਦੋ ਰੋਟੀਆਂ ਦੀ ਹੈ। ਪੇਟ ਨਾ ਭਰਿਆ ਰੋਟੀਆਂ ਸਭੇ ਗੱਲਾਂ ਖੋਟੀਆਂ।" ਯਾਨੀ ਸਾਰਿਆਂ ਨੂੰ ਰੋਟੀ ਤੋਂ ਬਿਨਾਂ ਕੁਝ ਵੀ ਨਹੀਂ ਹੈ। ਸਭ ਤੋਂ ਪਹਿਲੀ ਲੋੜ ਤਾਂ ਬੰਦੇ ਦੀ ਰੋਟੀ ਹੈ। ਜੀਵ ਜੰਤੂ, ਪੰਛੀ, ਜਾਨਵਰ ਤੇ ਹੋਰ ਜੀਵਾਂ ਦਾ ਮਸਲਾ ਵੀ ਪੇਟ ਭਰਨ ਨਾਲ ਹੈ। ਕਿਸਾਨ ਭੂਮੀ ਤਿਆਰ ਕਰਦਾ ਹੈ, ਬੀਜ ਬੀਜਦਾ ਹੈ, ਫਸਲਾਂ ਪਾਲਦਾ ਹੈ, ਗਰਮੀ ਸਰਦੀ 'ਚ ਮਿਹਨਤ ਕਰਦਾ ਹੈ, ਤਦ ਜਾ ਕੇ ਅਨਾਜ ਪ੍ਰਾਪਤ ਹੁੰਦਾ ਹੈ। ਕਿਸਾਨ ਅੰਨਦਾਤਾ ਹੈ। ਖੇਤੀ ਸਦਕਾ ਹੀ ਸਬਜ਼ੀਆਂ ਤੇ ਫਲ ਪ੍ਰਾਪਤ ਹੁੰਦੇ ਹਨ। ਤੁਸੀਂ ਆਪ ਹੀ ਸੋਚੋ ਕਿ ਕਿਸਾਨ ਬਿਨਾਂ ਗੁਜ਼ਾਰਾ ਕਿਵੇਂ ਹੋ ਸਕਦਾ ਹੈ? ਉਸ ਦੀ ਦੇਣ ਹੀ ਸਭ ਤੋਂ ਵੱਡੀ ਹੈ। ਸੱਥ 'ਚ ਬੈਠੇ ਲੋਕ ਉਸ ਦੀ ਗੱਲ ਨੂੰ ਧਿਆਨ ਨਾਲ ਸੁਣਦੇ ਰਹੇ। ਕਈ ਸੋਚਣ ਲੱਗੇ ਕਿ ਗੱਲ ਤਾਂ ਕਿਸਾਨ ਦੀ ਠੀਕ ਹੈ। ਸੱਥ ਵਿੱਚ ਇੱਕ ਮਿਸਤਰੀ ਵੀ ਬੈਠਾ ਸੀ। ਕਿਸਾਨ ਦੀ ਗੱਲ ਸੁਣ ਕੇ ਉਹ ਕਹਿਣ ਲੱਗਾ ਕਿ ਗੱਲ ਇਕੱਲੀ ਰੋਟੀ ਦੀ ਨਹੀਂ ਹੈ। ਬੰਦੇ ਨੂੰ ਜਿਉਣ ਲਈ ਹੋਰ ਵੀ ਕਿੰਨੀਆਂ ਹੀ ਵਸਤਾਂ ਦੀ ਲੋੜ ਪੈਂਦੀ ਹੈ। ਘਰ 'ਚ ਪਿਆ ਸਾਮਾਨ ਹੀ ਵੇਖ ਲਿਓ। ਕੀ ਬੰਦੇ ਦਾ ਉਹਨਾਂ ਵਸਤਾਂ ਬਿਨਾਂ ਗੁਜ਼ਾਰਾ ਹੋ ਸਕਦਾ ਹੈ? ਘਰ 'ਚ ਸੂਈ ਤੋਂ ਲੈ ਕੇ ਵੱਡੀਆਂ ਚੀਜ਼ਾਂ ਦੀ ਲੋੜ ਪੈਂਦੀ ਹੈ। ਇਹ ਸਾਰੀਆਂ ਵਸਤਾਂ ਸਾਨੂੰ ਦਸਤਕਾਰੀ ਕਰਨ ਵਾਲੇ ਹੱਥ ਤੇ ਕਾਰਖਾਨਿਆਂ 'ਚ ਚਲਦੀਆਂ ਮਸ਼ੀਨਾਂ ਬਣਾ ਕੇ ਦਿੰਦੀਆਂ ਹਨ। ਯਾਨੀ ਉਹ ਜੋ ਮਿਸਤਰੀ ਸੀਗਾ, ਉਹ ਕਹਿਣਾ ਚਾਹੁੰਦਾ ਸੀ ਕਿ ਸ੍ਰਿਸ਼ਟੀ ਦਾ ਗੁਜ਼ਾਰਾ ਜੋ ਹੈ ਮਿਸਤਰੀ ਤੋਂ ਬਿਨਾਂ ਵੀ ਨਹੀਂ ਚੱਲ ਸਕਦਾ। ਉਹਨਾਂ ਮਸ਼ੀਨਾਂ ਨੂੰ ਬਣਾਉਣ ਵਾਲੇ ਕਾਰਖਾਨਿਆਂ 'ਚ ਚਲਦੀ ਮਸ਼ੀਨਾਂ, ਇਹਨਾਂ ਮਸ਼ੀਨਾਂ ਨੂੰ ਬਣਾਉਣ ਵਾਲੇ ਇੰਜੀਨੀਅਰਾਂ ਤੇ ਚਲਾਉਣ ਵਾਲੇ ਮਕੈਨਿਕ ਤੇ ਕਾਮਿਆਂ ਤੋਂ ਬਿਨਾਂ ਵੀ ਕਿਵੇਂ ਗੁਜ਼ਾਰਾ ਹੋ ਸਕਦਾ ਹੈ? ਫੈਕਟਰੀਆਂ ਅਤੇ ਕਾਰਖਾਨਿਆਂ 'ਚ ਨਿੱਕੀ ਤੋਂ ਨਿੱਕੀ ਵਸਤੂ ਤੋਂ ਲੈ ਕੇ ਵੱਡੇ ਵੱਡੇ ਸਮੁੰਦਰੀ ਜਹਾਜ਼ ਤੱਕ ਬਣਦੇ ਹਨ। ਤਨ ਢੱਕਣ ਲਈ ਕੱਪੜਾ, ਘਰ ਦਾ ਸਾਮਾਨ, ਦਵਾਈਆਂ ਤੇ ਹੋਰ ਲੋੜ ਪੈਣ ਵਾਲੀਆਂ ਵਸਤਾਂ ਸਭ ਮਸ਼ੀਨਾਂ ਹੀ ਉਤਪਾਦਕ ਕਰਦੀਆਂ ਹਨ। ਸਭ ਤੋਂ ਵੱਡੀ ਦੇਣ ਅੱਜ ਦੇ ਯੁੱਗ ਵਿੱਚ ਮਸ਼ੀਨਾਂ ਦੀ ਹੈ। ਉਹਨਾਂ ਦੇ ਚੱਲਣ ਨਾਲ ਹੀ ਸਾਡੇ ਜੀਵਨ ਦੀ ਤੋਰ ਤੁਰਦੀ ਐ।" "ਹਾਂ ਬਈ, ਗੱਲ ਤਾਂ ਕਰਮ ਸਿਉਂ ਮਿਸਤਰੀ ਦੀ ਠੀਕ ਹੈ।" ਵਿੱਚੋਂ ਇੱਕ ਜਣਾ ਬੋਲਿਆ। ਸੱਥ 'ਚ ਬੈਠੇ ਲੋਕਾਂ 'ਚੋਂ ਬਿਜਲੀ ਮਹਿਕਮੇ ਦਾ ਇੱਕ ਲਾਈਨਮੈਨ ਅੱਗੋਂ ਬੋਲ ਉੱਠਿਆ, "ਹੁਣ ਪੁਰਾਣੇ ਜ਼ਮਾਨੇ ਨਹੀਂ ਰਹੇ। ਕਦੇ ਕੋਲੇ ਨਾਲ ਮਸ਼ੀਨਾਂ ਚੱਲਦੀਆਂ ਸਨ, ਫਿਰ ਤੇਲ ਤੇ ਪੈਟਰੋਲ ਦੀ ਸ਼ਕਤੀ ਆਈ, ਹੋਰ ਤਰੱਕੀ ਹੋਈ ਤਾਂ ਮਨੁੱਖ ਨੇ ਬਿਜਲੀ ਦੀ ਕਾਢ ਕੱਢ ਲਈ, ਯਾਨੀ ਬਿਜਲੀ ਦੀ ਖੋਜ ਹੋ ਗਈ। ਹੁਣ ਆਪ ਹੀ ਦੱਸੋ, ਕਿਹੜੀ ਮਸ਼ੀਨ ਹੈ ਜੋ ਬਿਜਲੀ ਨਾਲ ਨਹੀਂ ਚੱਲਦੀ? ਦੁੱਧ ਰਿੜਕਣ ਵਾਲੀ ਮਸ਼ੀਨ, ਕੱਪੜੇ ਧੋਣ ਵਾਲੀ ਮਸ਼ੀਨ, ਘਰ 'ਚ ਚੀਜ਼ਾਂ ਠੰਡੀਆਂ ਰੱਖਣ ਵਾਲੀ ਫਰਿੱਜ, ਕਿੰਨੀਆਂ ਹੀ ਹੋਰ ਚੀਜ਼ਾਂ। ਇਸ ਤੋਂ ਵੀ ਅੱਗੇ ਇਲੈਕਟ੍ਰਾਨਿਕ ਸ਼ਕਤੀ ਪ੍ਰਦਾਨ ਹੁੰਦੀ ਜਾ ਰਹੀ ਹੈ। ਹੁਣ ਤਾਂ ਬਿਜਲੀ ਹੀ ਸਭ ਤੋਂ ਵੱਡੀ ਸ਼ਕਤੀ ਹੈ। ਵਾਰੇ-ਵਾਰੇ ਜਾਈਏ ਸਾਇੰਸਦਾਨਾਂ ਤੋਂ। ਸੈਟੇਲਾਈਟ ਦੀ ਕਰਾਮਾਤ ਨਾਲ ਤਾਂ ਤੁਸੀਂ ਘਰ ਬੈਠੇ ਹੀ ਸੰਸਾਰ ਨਾਲ ਸੰਪਰਕ ਜੋੜ ਸਕਦੇ ਹੋ। ਕੀ ਧਰਤੀ, ਕੀ ਪਾਤਾਲ ਤੇ ਕੀ ਆਕਾਸ਼, ਸਭ ਇਸ ਦੀ ਪਕੜ ਵਿੱਚ ਹਨ।" ਸੱਥ ਵਿੱਚ ਇੱਕ ਬਿਰਧ ਸਿਆਣਾ ਹੀ ਬੈਠਾ ਸੀ, ਯਾਨੀ ਬਜ਼ੁਰਗ ਬੰਦਾ ਬੈਠਾ ਸੀ। ਉਸ ਨੇ ਤਿੰਨਾਂ ਦੀਆਂ ਗੱਲਾਂ ਨੂੰ ਬੜੇ ਧਿਆਨ ਨਾਲ ਸੁਣਿਆ। ਅੱਗੋਂ ਇੱਕ ਜਣਾ ਕਹਿਣ ਲੱਗਿਆ, "ਬਜ਼ੁਰਗੋ, ਤੁਸੀਂ ਵੀ ਦੱਸੋ ਕਿ ਤਿੰਨਾਂ ਵਿੱਚੋਂ ਕਿਸ ਦੀ ਗੱਲ ਠੀਕ ਹੈ?" ਬਜ਼ੁਰਗ ਸੋਚ-ਸੋਚ ਕੇ ਕਹਿਣ ਲੱਗਾ, "ਦੇਖੋ ਬਈ, ਇਹਨਾਂ ਤਿੰਨਾਂ ਦੀਆਂ ਗੱਲਾਂ ਠੀਕ ਹਨ। ਰੋਟੀ ਬਿਨਾਂ ਗੁਜ਼ਾਰਾ ਨਹੀਂ ਹੋ ਸਕਦਾ। ਮਸ਼ੀਨਾਂ ਨੇ ਬੰਦੇ ਦੇ ਜੀਵਨ ਨੂੰ ਸੌਖਾ ਬਣਾ ਦਿੱਤਾ ਹੈ। ਬਿਜਲੀ ਬਿਨਾਂ ਹੁਣ ਗੁਜ਼ਾਰਾ ਹੀ ਮੁਸ਼ਕਿਲ ਹੋ ਗਿਆ। ਇਹ ਤਾਂ ਚੱਲਣ ਦੀ ਸ਼ਕਤੀ ਐ। ਪਰ ਵੇਖਣ ਵਾਲੀ ਗੱਲ ਇਹ ਹੈ ਕਿ ਇਹਨਾਂ ਤਿੰਨਾਂ ਦੀਆਂ ਗੱਲਾਂ ਪਿੱਛੇ ਮਨੁੱਖ ਦੇ ਕੰਮ ਕਰਨ ਦੀ ਭਾਵਨਾ ਲੁਕੀ ਹੋਈ ਹੈ। ਮਿਹਨਤ ਬਿਨਾਂ ਕੁਝ ਵੀ ਨਹੀਂ ਹੋ ਸਕਦਾ। ਨਾ ਖੇਤ ਵਿੱਚ ਫ਼ਸਲ, ਨਾ ਮਸ਼ੀਨਾਂ ਰਾਹੀਂ ਕੋਈ ਚੀਜ਼ ਬਣ ਸਕਦੀ ਹੈ ਤੇ ਨਾ ਹੀ ਬਿਜਲੀ ਪੈਦਾ ਹੋ ਸਕਦੀ ਹੈ। ਮਨੁੱਖ ਦੀ ਚੇਤਨਾ ਨੇ ਹੀ ਸਭ ਕੁਝ ਸਿਰਜਿਆ ਹੈ।" ਬਜ਼ੁਰਗ ਦੀ ਗੱਲਾਂ ਨੂੰ ਸਭ ਚੁਕੰਨੇ ਹੋ ਕੇ, ਯਾਨੀ ਹੈਰਾਨ ਹੋ ਕੇ ਸੁਣਦੇ ਰਹੇ। ਬਜ਼ੁਰਗ ਨੇ ਆਪਣੀ ਗੱਲ ਤੋਰੀ ਰੱਖੀ, "ਅਸਲ ਗੱਲ ਹੈ ਕਿ ਮਨੁੱਖ ਦੀ ਸੋਚਣ ਸ਼ਕਤੀ, ਲਗਨ, ਰੁਚੀ ਤੇ ਸਫਲਤਾ ਪ੍ਰਾਪਤ ਕਰਨ ਲਈ ਮਿਹਨਤ ਦਾ ਸ਼ੌਕ। ਸੱਚ ਜਾਣਿਓ, ਸ੍ਰਿਸ਼ਟੀ ਦੀ ਗਤੀ ਦਾ ਭੇਦ ਹੀ ਇਸ ਵਿੱਚ ਲੁਕਿਆ ਹੋਇਆ ਹੈ।" ਤੋ ਪਿਆਰੇ ਬੱਚਿਓ, ਆਦਿ ਕਾਲ ਤੋਂ ਮਨੁੱਖ ਇਸੇ ਜਿਉਣ ਦੀ ਲੋਚਾ ਸਦਕਾ ਅੱਗੇ-ਅੱਗੇ ਪੁਲਾਂਘਾਂ ਪੁੱਟਦਾ ਜਾ ਰਿਹਾ, ਯਾਨੀ ਛਲਾਂਗਾਂ ਮਾਰਦਾ ਜਾ ਰਿਹਾ ਹੈ। ਸੱਥ ਵਿੱਚ ਬੈਠੇ ਲੋਕ ਬਜ਼ੁਰਗ ਦੀ ਸਿਆਣਪ ਨਾਲ ਸਹਿਮਤ ਸਨ। "ਹਾਂ-ਹਾਂ, ਠੀਕ ਹੈ, ਅਸਲ ਗੱਲ ਤਾਂ ਮਨੁੱਖ ਦੀ ਮਿਹਨਤ ਦਾ ਫਲ ਹੈ ਕਿ ਮਿਹਨਤ ਬਿਨਾਂ ਗੁਜ਼ਾਰਾ ਕਰਨਾ ਮੁਸ਼ਕਿਲ ਹੈ।" ਇੱਕ ਬੰਦੇ ਨੇ ਬਹਿਸ ਦਾ ਸਿੱਟਾ ਕੱਢਦਿਆਂ ਕਿਹਾ। ਉਸ ਦੀ ਗੱਲ ਸੁਣ ਕੇ ਸੱਥ ਜਿਵੇਂ ਜਗਮਗਾ ਉੱਠੀ। ਧੰਨਵਾਦ।